HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਚੇਤਨ ਕਸ਼ਯਪ ਸਟੂਡੀਓ ਰੂਮ ਰਾਹੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਅ, ਸੋ ਅੱਜ ਅਸੀਂ ਗੱਲਬਾਤ ਕਰਾਂਗੇ ਹੁਸ਼ਿਆਰਪੁਰ ਦੇ ਵਿਧਾਨ ਸਭਾ ਹਲਕਾ chabbewal ਦੀ। ਹਾਲਾਂਕਿ ਇਸ ਤੋਂ ਪਹਿਲਾਂ ਜੇਕਰ ਆਪਾਂ ਹੁਸ਼ਿਆਰਪੁਰ ਦੀਆਂ ਸੜਕਾਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਅ, ਵਿਧਾਨ ਸਭਾ ਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਸੜਕਾਂ ਨੇ ਜਿਨ੍ਹਾਂ ਦੀ ਹਾਲਤ ਬਦ ਤੋਂ ਬਦਤਰ ਬਣੀ ਹੋਈ ਹੈ। ਤਾਂ ਅੱਜ ਅਸੀਂ ਇਹ ਗੱਲ ਕਰਾਂਗੇ ਹੁਸ਼ਿਆਰਪੁਰ ਅ, ਜ਼ਿਲ੍ਹੇ ਦੇ ਹਲਕਾ chabbewal ਦੀ, ਕਿਉਂਕਿ ਕੁਝ ਹੀ ਸਮੇਂ ਤੱਕ chabbewal ਦੇ ਵਿੱਚ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਤਾਂ ਜ਼ਿਮਨੀ ਚੋਣ ਦੇ ਸਬੰਧ ਵਿੱਚ ਦੋ ਆਗੂਆਂ ਦੇ ਵਿਚਕਾਰ ਹੈ ਜਿਹੜੀ ਉਹ ਉਮੀਦ ਉਮੀਦਵਾਰੀ ਦੀ ਟਿਕਟ ਲੈਣ ਦੀ ਜਿਹੜੀ ਉਹ ਇਹ ਦੌੜ ਲੱਗੀ ਹੋਈ ਹੈ। ਤੇ ਹੁਣ ਦੱਸਿਆ ਜਾ ਰਿਹਾ ਕਿ ਪੰਜਾਬ ਸਰਕਾਰ ਵੱਲੋਂ ਇਹ ਵੀਹ ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਹਲਕਾ chabbewal ਦੇ ਲਈ ਵਿਕਾਸ ਦੇ ਲਈ ਉਹ ਜਾਰੀ ਕੀਤੀ ਗਈ ਹੈ, ਅ, ਜਿਸ ਦੀ ਪੁ- ਪੁਸ਼ਟੀ ਬਕਾਇਦਾ ਇਹ chabbewal ਤੋਂ ਹੀ ਜਿਹੜੇ ਅ, ਅ, ਵਿਧਾਇਕ ਰਹੇ ਨੇ ਕਾਂਗਰਸ ਸਰਕਾਰ ਵਕਤ ਤੇ ਮੌਜੂਦਾ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਂਸਦ ਨੇ ਡਾਕਟਰ raaj kumar chabbewal ਵੱਲੋਂ ਕੀਤੀ ਗਈ ਹੈ ਤੇ ਆਮ ਆਦਮੀ ਪਾਰਟੀ ਦੇ ਹਲਕਾ chabbewal ਤੋਂ ਇੰਚਾਰਜ ਹਰਮਿੰਦਰ ਸਿੰਘ ਸੰਧੂ ਹੋਰਾਂ ਵੱਲੋਂ ਵੀ ਕੀਤੀ ਗਈ ਹੈ। ਤਾਂ ਉਹਨਾਂ ਦੋਹਾਂ ਵੱਲੋਂ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਉਹ ਧੰਨਵਾਦ ਕੀਤਾ ਜਾ ਰਿਹਾ ਹੈ ਕਿ ਏਡੀ ਵੱਡੀ ਰਕਮ ਹੈ chabbewal ਦੇ ਵਿਕਾਸ ਲਈ ਜਾਰੀ ਕੀਤੀ ਗਈ ਹੈ। ਸੋ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਰਕਾਰ ਲੋਕਾਂ ਨੂੰ chabbewal ਦੀਆਂ ਟੁੱਟੀਆਂ ਸੜਕਾਂ ਤੋਂ ਰਾਹਤ ਕਦੋਂ ਮਿਲੇਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਦੇ ਵਿੱਚ ਆਇਆਂ ਨੂੰ ਢਾਈ ਸਾਲ ਦੇ ਕਰੀਬ ਦਾ ਸਮਾਂ ਜਿਹੜਾ ਉਹ ਪੂਰਾ ਹੋ ਚੁੱਕਿਆ ਹੈ ਤੇ ਅਜਿਹੇ ਦੇ ਵਿੱਚ ਢਾਈਆਂ ਸਾਲਾਂ ਦੇ ਵਿੱਚ chabbewal ਹਲਕੇ ਦੇ ਲਈ ਏਡੀ ਵੱਡੀ ਰਾਸ਼ੀ ਜਾਰੀ ਨਾ ਕਰਨਾ ਤੇ ਉਸ ਵਕਤ ਵੀਹ ਕਰੋੜ ਦੀ ਰਾਸ਼ੀ ਜਾਰੀ ਕਰਨਾ ਜਦੋਂ ਕੋਈ ਸਿਰ ਤੇ ਹੁਣ ਜ਼ਿਮਨੀ ਚੋਣਾਂ ਆ ਖੜੀਆਂ ਹੋਣ, ਤਾਂ ਆਪਣੇ ਆਪ ਦੇ ਵਿੱਚ ਹੀ ਉਹ ਵੱਡੇ ਸਵਾਲ ਖੜੇ ਕਰਦਾ ਹੈ। ਇਹ ਪੰਜਾਬ ਸਰਕਾਰ ਦੀ ਭੂਮਿਕਾ ਤੇ ਵੀ ਉਹ ਵੱਡੇ ਸਵਾਲ ਖੜੇ ਕਰਦਾ ਹੈ। ਸੋ ਅ, ਮੈਂ ਤਾਂ chabbewal ਦੇ ਲੋਕਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਹਾਡੇ ਭਾਈ ਜੋ ਜੋ ਵੀ ਕੰਮ ਰਹਿੰਦੇ ਨੇ, ਤੁਸੀਂ ਜ਼ਰੂਰ ਜ਼ੋਰ ਸ਼ੋਰ ਦੇ ਨਾਲ ਇਹਨਾਂ ਆਗੂਆਂ ਦੇ ਸਾਹਮਣੇ ਰੱਖੋ, ਆਮ ਆਦਮੀ ਪਾਰਟੀ ਦੇ ਆਗੂਆਂ ਦੇ ਸਾਹਮਣੇ ਚੁੱਕੋ, ਤਾਂ ਜੋ ਉਹਨਾਂ ਦਾ ਨਿਪਟਾਰਾ ਹੋ ਸਕੇ, ਕਿਉਂਕਿ ਹੁਣ ਜ਼ਿਮਨੀ ਚੋਣ ਸਿਰ ਤੇ ਹੈ। ਸਰਕਾਰ ਦੀ ਇੱਕ ਜਿਹੜੀ ਉਹ ਇਹ ਪਿਛਲੇ ਕਾਫੀ ਸਮੇਂ ਤੋਂ ਆਲੋਚਨਾ ਵੀ ਹੁੰਦੀ ਹੈ ਟੁੱਟੀਆਂ ਸੜਕਾਂ ਨੂੰ ਲੈ ਕੇ, ਤਾਂ ਹੁਣ ਸਰਕਾਰ ਵੀ ਆਪਣੀ ਸਾਖ ਬਚਾਉਣ ਤੇ ਲੱਗੀ ਹੋਈ ਹੈ, ਕਿਉਂਕਿ ਸੱਤਾ ਦੇ ਵਿੱਚ ਹੁੰਦਿਆਂ ਹੋਇਆਂ ਉਹ ਕਿਸ ਕੋਈ ਵੀ ਜ਼ਿਮਨੀ ਚੋਣ ਦੇ ਵਿੱਚ ਹਾਰ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਹੀ ਜ਼ਿਆਦਾ ਵੱਡੀ ਹਾਰ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ। ਸੋ ਜ਼ਰੂਰ ਇਹਨਾਂ ਆਗੂਆਂ ਦੇ ਸਾਹਮਣੇ ਆਪਣੀਆਂ ਤੁਸੀਂ ਮੁਸ਼ਕਲਾਂ ਨੂੰ ਚੱਕੋ, ਆਪਣੇ ਇਹ ਜੋ ਤੁਹਾਡੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਚੁੱਕੋ ਤੇ ਚੁੱਕ ਕੇ ਉਹਨਾਂ ਦਾ ਹੱਲ ਕਰਵਾਓ। ਤਾਂ ਹੁਣ chabbewal ਦੀਆਂ ਕਿਹੜੀਆਂ ਸੜਕਾਂ ਦੀ ਹਾਲਤ ਜ਼ਿਆਦਾ ਮਾੜੀ ਹੈ? ਵੈਸੇ ਤਾਂ ਬਹੁਤ ਸਾਰੀਆਂ ਸੜਕਾਂ ਹੋਣਗੀਆਂ, ਪਰ ਚੰਦ ਕੁ ਸੜਕਾਂ ਦਾ ਮੈਂ ਵੇਰਵਾ ਦੱਸ ਦਿੰਦਾ ਤੁਹਾਨੂੰ। ਇਹ chabbewal ਤੋਂ ਜਦੋਂ ਆਪਾਂ ਬਜਰਾਵਰ ਨੂੰ ਜਾਂਦੇ ਹਾਂ ਤਾਂ ਉਸ ਸੜਕ ਦੀ ਹਾਲਤ ਵੀ ਮਾੜੀ ਹੈ। ਜਿਆਨ ਤੋਂ ਆਪਾਂ ਸਿੰਘਪੁਰ ਨੂੰ ਜਾਂਦੇ ਹਾਂ, ਪੱਟੀ ਤੋਂ ਸਸੋਲੀ ਨੂੰ ਜਾਂਦੇ ਹਾਂ, ਬਜਰਾਵਰ ਤੋਂ ਸਸੋਲੀ ਨੂੰ ਜਾਂਦੇ ਹਾਂ, ਤਾਂ ਪੱਟੀ ਤੋਂ ਬੋਹਣ ਨੂੰ ਜਾਂਦੇ ਹਾਂ, ਹਰਮੋਇਆ ਤੋਂ ਪੱਟੀ ਨੂੰ ਜਾਂਦੇ ਹਾਂ। ਇਹ ਭਾਮ ਸੜਕ ਦੀ ਆਪਾਂ ਗੱਲ ਕਰ ਲਈਏ, ਭਾਮ ਸੜਕ ਦਾ ਵੀ ਬੇਹੱਦ ਇਹ ਮਾੜਾ ਹਾਲ ਹੈ ਭਾਮ ਦੀਆਂ ਸੜਕਾਂ ਦਾ। ਇੱਥੋਂ ਤੱਕ ਕਿ ਇਹ ਭਾਮ ਦੇ ਕਹਿੰਦੇ ਜਿਹੜੇ ਚੁਤਰਫਿਓਂ ਸੜਕ ਹੈ, ਪੂਰੇ ਪਿੰਡ ਦੇ ਇਰਦ ਗਿਰਦ ਘੁੰਮਦੀ ਹੈ, ਤਾਂ ਸਾਰੀ ਸੜਕ ਦੀ ਬੇਹੱਦ ਖਸਤਾ ਹਾਲਤ ਹੈ। ਤਾਂ ਦਿਹਾਣਾ ਤੋਂ ਮੁਖਲਿਆਣਾ, ਰਹੱਲੀ ਤੋਂ ਬੋਦਲ ਪਿੰਡ, ਤਾਂ ਬਹੁਤ ਸਾਰੇ ਅਜਿਹੇ ਪਿੰਡ ਨੇ। ਨਡਾਲੋਂ ਪਿੰਡ ਦੀ ਆਪਾਂ ਗੱਲ ਕਰ ਲਈਏ, ਉੱਥੋਂ ਦੀ ਵੀ ਮੇਰੇ ਤੋਂ ਸ਼ਾਇਦ ਇਹ ਡਿਟੇਲ ਪਹੁੰਚੀ ਹੈ ਕਿ ਉੱਥੋਂ ਦੀ ਸੜਕ ਦੀ ਹਾਲਤ ਵੀ ਬਹੁਤ ਜ਼ਿਆਦਾ ਉਹ ਮਾੜੀ ਬਣੀ ਹੋਈ ਆ। ਸੋ ਭਾਮ ਦੀ ਸੜਕਾਂ ਦੀ, ਨਡਾਲੋਂ, ਬਹਿਬਲਪੁਰ, ਜੱਲੋਵਾਲ, ਤਾਂ ਬਹੁਤ ਸਾਰੇ ਅਨੇਕਾਂ ਹੀ ਹੋਰ ਇਸ ਤਰ੍ਹਾਂ ਦੇ ਪਿੰਡ ਹੋਣਗੇ ਜਿਨ੍ਹਾਂ ਪਿੰਡਾਂ ਦੇ ਲੋਕਾਂ ਨੂੰ ਇੱਕ ਉਹ ਨਰਕ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਉਹ ਟੁੱਟੀਆਂ ਸੜਕਾਂ ਤੋਂ ਗੁਜ਼ਰਦੇ ਨੇ, ਕਿਉਂਕਿ ਵਾਹਨਾਂ ਦਾ ਨੁਕਸਾਨ ਹੁੰਦਾ ਤਾਂ ਬਹੁਤ ਵਾਰ ਗੰਭੀਰ ਹਾਦਸੇ ਵੀ ਵਾਪਰ ਚੁੱਕੇ ਨੇ। ਤਾਂ ਕਈ ਵਾਰ ਇਸ ਤਰ੍ਹਾਂ ਦੇ ਹਾਦਸੇ ਵੀ ਵਾਪਰ ਚੁੱਕੇ ਨੇ ਕਿ ਲੋਕਾਂ ਨੂੰ ਜਿਹੜਾ ਇਹ ਗੰਭੀਰ ਬਿਮਾਰੀਆਂ ਲੱਗਦੀਆਂ ਨੇ, ਬਿਮਾਰੀਆਂ ਤੋਂ ਭਾਵ ਹੈ ਉਹਨਾਂ ਦੇ ਸੱਟਾਂ ਲੱਗ ਜਾਂਦੀਆਂ ਨੇ, ਉਹਨਾਂ ਨੂੰ ਹੱਡੀਆਂ ਦੀਆਂ ਬਿਮਾਰੀਆਂ, ਡਿਸਕ ਦੀ ਪ੍ਰੋਬਲਮਸ ਹੈ ਉਹਨਾਂ ਨੂੰ ਆਉਣ ਲੱਗਦੀ ਹੈ। ਤਾਂ ਮੈਂ chabbewal ਤੇ ਜਿਹੜੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੇ ਹਰਮਿੰਦਰ ਸਿੰਘ ਸੰਧੂ ਤੇ ਜਿਹੜੇ ਐਮਪੀ ਸਾਹਿਬ ਨੇ ਡਾਕਟਰ raaj kumar chabbewal, ਦੋਹਾਂ ਨੂੰ ਹੀ ਬੇਨਤੀ ਕਰਾਂਗਾ, ਕਿਉਂਕਿ ਦੋਹਾਂ ਦਾ ਜਿਹੜਾ ਜ਼ੋਰ ਲੱਗਿਆ ਹੋਇਆ ਉਹ ਕਿਸੇ ਨਾ ਕਿਸੇ ਤਰ੍ਹਾਂ ਇਹ ਉਮੀਦਵਾਰੀ ਦੀ ਟਿਕਟ ਹਾਸਲ ਕਰਨਾ ਚਾਹੁੰਦੇ ਨੇ। ਤਾਂ ਦੋਹਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਚਾਹੁੰਦਾ ਕਿ ਸ਼੍ਰੇਅ ਤੁਸੀਂ ਹੁਣ ਲੈਣਾ ਛੱਡ ਦਿਓ, ਕਿਉਂਕਿ ਜੋ ਵੀਹ ਹਜ਼ਾਰ ਵੀਹ ਕਰੋੜ ਦੀ ਰਾਸ਼ੀ ਵੀ ਜਾਰੀ ਕੀਤੀ ਹੈ, ਇੱਕ ਕਹਿੰਦਾ ਜੀ ਮੈਂ ਲੈ ਕੇ ਆਇਆ ਪੰਜਾਬ ਸਰਕਾਰ ਤੋਂ, ਦੂਸਰਾ ਕਹਿੰਦਾ ਮੈਂ ਲੈ ਕੇ ਆਇਆ। ਤਾਂ ਇਸ ਤਰ੍ਹਾਂ ਦੀ ਜਿਹੜੀ ਤੁਸੀਂ ਸਿਹਰਾਬੰਦੀ ਆਪਣੇ ਸਿਰ ਤੇ ਸਜਾਉਣਾ ਚਾਹੁੰਦੇ ਹੋ ਕਿ ਕਿਹੜਾ ਲੈ ਕੇ ਆਇਆ ਤੇ ਕਿਹੜਾ ਨਹੀਂ, ਤੇ ਕੋਈ ਅਹਿਸਾਨ ਨਹੀਂ ਕੀਤਾ ਗਿਆ ਤੁਹਾਡੇ ਦੋਹਾਂ ਹੀ ਵੱਲੋਂ। ਤਾਂ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਗੱਲਾਂ ਨੂੰ ਅੱਖੋਂ ਪਰੋਖੇ ਕਰਕੇ chabbewal ਦੇ ਵਿਕਾਸ ਵੱਲ ਧਿਆਨ ਦਿਓ। ਵੀਹ ਕਰੋੜ ਦੀ ਰਾਸ਼ੀ ਜਾਰੀ ਹੋਈ ਹੈ, ਕੋਈ ਛੋਟੀ ਰਾਸ਼ੀ ਨਹੀਂ ਜਾਰੀ ਹੋਈ ਹੈ। ਤੇ ਇਹ ਨਾ ਹੋਵੇ ਕਿ ਸਿਰਫ ਗੱਲਾਂ ਦੇ ਵਿੱਚ ਹੀ ਜਾਰੀ ਰਹੇ, ਇਹਨੂੰ ਅਸਲੀ ਹਕੀਕੀ ਰੂਪ ਦੇ ਵਿੱਚ ਵੀ ਜਾਰੀ ਕਰਵਾਓ ਤਾਂ ਜੋ ਜਲਦ ਤੋਂ ਜਲਦ ਅਧਿਕਾਰੀਆਂ ਇਹ ਪ੍ਰਸ਼ਾਸਨ ਦੇ ਖਾਤੇ ਦੇ ਵਿੱਚ ਪੈਸੇ ਆਉਣ, ਸੰਬੰਧਿਤ ਵਿਭਾਗਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣ ਤੇ chabbewal ਦੀਆਂ ਸੜਕਾਂ ਦੀ ਜਿਹੜੀ ਉਹ ਹਾਲਤ ਉਹ ਸੁਧਰ ਸਕੇ, ਤਾਂ ਲੋਕਾਂ ਨੂੰ ਕੁਝ ਰਾਹਤ ਮਹਿਸੂਸ ਹੋ ਸਕੇ। ਤਾਂ ਇਸ ਤੋਂ ਇਲਾਵਾ ਮੈਂ ਜੈਜੋ ਪਿੰਡ ਦੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਵੱਡੀ ਰਾਸ਼ੀ ਜਾਰੀ ਕੀਤੀ ਗਈ ਹੈ, ਤਾਂ ਹੁਣ ਤੁਸੀਂ ਵੀ ਆਪਣੀ ਜਿਹੜੀ ਮੰਗ ਹੈ, ਕਿਉਂਕਿ ਕੁਝ ਹੀ ਸਮੇਂ ਤੱਕ chabbewal ਦੇ ਵਿੱਚ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਤਾਂ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਆਗੂ ਜੋ ਟਿਕਟ ਦੀ ਉਮੀਦਵਾਰੀ ਦੇ ਦੀ ਦੌੜ ਦੇ ਵਿੱਚ ਲੱਗੇ ਹੋਏ ਨੇ, ਤੁਹਾਡੇ ਪਿੰਡਾਂ ਤੱਕ, ਤੁਹਾਡੇ ਨੁਮਾਇੰਦਿਆਂ ਤੱਕ ਪਹੁੰਚ ਕਰਨਗੇ। ਤਾਂ ਇੱਕ ਠੋਕ ਕੇ, ਠੋਕ ਵਜਾ ਕੇ ਆਪਣੀ ਗੱਲ ਰੱਖੋ ਕਿ ਇੱਥੇ ਪੁਲ ਦਾ ਨਿਰਮਾਣ ਜਿਹੜਾ ਹੁਣ ਉਹ ਜ਼ਰੂਰ ਕਰਵਾਇਆ ਜਾਵੇ, ਕਿਉਂਕਿ ਹੁਣ ਪਿਛਲੇ ਸਮੇਂ ਦੌਰਾਨ ਇੱਕ ਵੱਡਾ ਹਾਦਸਾ ਵਾਪਰਿਆ ਤਾਂ ਕਿਸ ਤਰ੍ਹਾਂ ਦੀ ਇਹ ਕਿਸ ਤਰ੍ਹਾਂ ਬਿਆਨਬਾਜ਼ੀ ਹੈ ਜਿਹੜੀ ਉਹ ਆਗੂ ਰਾਜਨੀਤਿਕ ਆਗੂਆਂ ਵੱਲੋਂ ਕੀਤੀ ਗਈ ਸੀ, ਤਾਂ ਉਸ ਨੂੰ ਤੁਸੀਂ ਆਪਣੇ ਦਿਮਾਗ ਦੇ ਵਿੱਚ, ਦਿਲ ਦਿਮਾਗ ਦੇ ਵਿੱਚ ਰੱਖ ਕੇ ਇਹ ਵੱਡੀ ਮੰਗ ਉਹ ਜ਼ਰੂਰ ਕਰਨੀ ਹੈ ਨਾ ਰਾਜਨੀਤਿਕ ਆਗੂਆਂ ਤੋਂ। ਤਾਂ ਅੰਤ ਦੇ ਵਿੱਚ ਇੱਕ ਵਾਰ ਮੁੜ ਮੈਂ ਡਾਕਟਰ raaj kumar chabbewal ਨੂੰ ਤੇ ਹਰਮਿੰਦਰ ਸਿੰਘ ਸੰਧੂ ਨੂੰ ਕਹਿਣਾ ਚਾਹਾਂਗਾ ਕਿ ਟਿਕਟ ਉਮੀਦਵਾਰੀ ਦੀ ਜਿਹੜੀ ਟਿਕਟ ਦੀ ਦੌੜ ਇੱਕ ਪਾਸੇ ਰੱਖ ਕੇ ਥੋੜ੍ਹਾ ਬਹੁਤਾ ਧਿਆਨ ਹੈ ਜਿਹੜਾ ਉਹ chabbewal ਦੇ ਵਿਕਾਸ ਵੱਲ ਵੀ ਜ਼ਰੂਰ ਦਿੱਤਾ ਜਾਵੇ, ਖਾਸ ਕਰ ਟੁੱਟੀਆਂ ਸੜਕਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ chabbewal ਦੇ ਵਸਨੀਕਾਂ ਨੂੰ ਕੁਝ ਰਾਹਤ ਮਹਿਸੂਸ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarPur news ਦੇ ਨਾਲ।